ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਾਰਟੀ ਦੇ ਵਿੱਚ ਕਦੇ ਕੋਈ ਇਹੋ ਜਿਹੀ ਚੀਜ਼ ਨਹੀਂ ਲੱਗੀ ਕਿ ਇੱਥੇ ਇਹ ਚੀਜ਼ਾਂ ਗਲਤ ਹੈ, ਅਤੇ ਜਿਹੜੇ ਕੰਮ ਵਾਸਤੇ ਤੁਸੀਂ ਪਾਰਟੀ 'ਚ ਜਾਂਦੇ ਆ ਅਤੇ ਤੁਹਾਨੂੰ ਉਹੋ ਜਿਹਾ ਹੀ ਫਲ ਮਿਲੂ। ਜੇ ਬੰਦਾ ਆਪਦੇ ਸਵਾਰਥ ਵਾਸਤੇ, ਪੈਸੇ ਕਮਾਉਣ ਵਾਸਤੇ ਪਾਰਟੀ 'ਚ ਆਊਗਾ ਤਾਂ ਫਿਰ ਉਹ ਬੰਦਾ ਕੱਲ੍ਹ ਨੂੰ ਨਿੰਦਿਆ ਕਰੂਗਾ। ਜਿਹੜਾ ਬੰਦਾ ਨਿਰਸਵਾਰਥ ਸੇਵਾ ਕਰਦਾ ਅਤੇ ਉਹ ਬੰਦਾ ਕਦੇ ਪਾਰਟੀ, ਕੋਈ ਵੀ ਪਾਰਟੀ ਹੈ ਭਾਵੇਂ, ਉਹ ਬੰਦਾ ਕਦੇ ਵੀ ਪਾਰਟੀ ਦੇ ਨਾਲ ਧੋਖਾ ਨਹੀਂ ਕਰ ਸਕਦਾ। ਚੰਗਾ ਮਾੜਾ ਟਾਈਮ ਪਾਰਟੀ 'ਚ ਆਉਂਦਾ ਆਉਂਦਾ ਰਹੂਗਾ, ਕੋਈ ਗੱਲ ਨਹੀਂ, ਪਰ ਅਸੀਂ ਦੁਬਾਰਾ ਖੜ੍ਹੇ ਫੇਰ ਹੋਵਾਂਗੇ। ਬਾਕੀ ਜਿਹੜੇ ਲੋਕ ਹੈ ਆਪਦੇ ਸਵਾਰਥ ਵਾਸਤੇ ਪੈਸਾ ਇਕੱਠਾ ਕਰਿਆ, ਪਾਵਰਾਂ ਲਈਆਂ, ਸਭ ਕੁਛ ਲਿਆ, ਅੱਜ ਨਿੰਦਿਆ ਕਰ ਰਹੇ ਆ, ਉਹ ਚੀਜ਼ ਥੋੜ੍ਹੀ ਖਰਾਬ ਲੱਗ ਰਹੀ ਹੈ। ਕਿਉਂਕਿ ਜੇ ਤੁਸੀਂ ਜਾਣਾ ਚਾਹੁੰਦੇ ਹੋ, ਚੁੱਪ ਚਾਪ ਚਲੇ ਜਾਓ, ਫਿਰ ਚੰਗੀਆਂ ਚੀਜ਼ਾਂ ਵੀ ਤੁਸੀਂ ਕਰੋ। ਇਕੱਲੇ ਬਾਦਲ ਸਾਹਿਬ ਅਤੇ ਸੁਖਬੀਰ ਜੀ ਇਸ ਚੀਜ਼ ਦੇ ਜ਼ਿੰਮੇਵਾਰ ਨਹੀਂ ਹੈ, ਤੁਸੀਂ ਸਭ ਲੋਕ ਜ਼ਿੰਮੇਵਾਰ ਹੈ, ਕਿਉਂਕਿ ਬਾਦਲ ਸਾਹਿਬ ਅਤੇ ਸੁਖਬੀਰ ਜੀ ਰਾਏ ਲੈ ਕੇ ਕੰਮ ਕਰਦੇ ਆ, ਕਿਸੇ ਵੀ ਚਾਰ ਬੰਦਿਆਂ ਦੀ ਰਾਏ ਲੈਂਦੇ ਸੀ, ਫਿਰ ਕੰਮ ਕਰਦੇ ਆ। ਫਿਰ ਅੱਜ ਤੁਸੀਂ ਜੇ ਕੁਛ ਵੀ ਗਲਤੀ ਹੁੰਦੀ ਹੈ ਤਾਂ ਸੁਖਬੀਰ ਜੀ ਨੇ ਕਰਤਾ। ਅਤੇ ਚੰਦੂ ਮਾਜਰਾ ਸਾਹਿਬ ਨੂੰ ਮੈਂ ਇੱਕ ਥੋੜ੍ਹੀ ਜਿਹੀ ਗੱਲ ਪੁੱਛਣਾ ਚਾਹੁੰਦੀ ਹਾਂ। ਜਦੋਂ ਉਹਨਾਂ ਨੇ ਬਰਗਾੜੀ ਦੇ ਉੱਤੇ ਇੱਕ ਕਿਹਾ ਸੀ ਕਿ ਇਹਨਾਂ ਦੇ ਟੈਂਟ ਟੁੰਟ ਪੱਟੋ ਅਤੇ ਇਹਨਾਂ ਦੀ ਬਿਜਲੀ ਬੰਦ ਕਰੋ, ਉਦੋਂ ਚੰਦੂ ਮਾਜਰਾ ਸਾਹਿਬ ਨੂੰ ਬਾਦਲ ਸਾਹਿਬ ਅਤੇ ਸੁਖਬੀਰ ਜੀ ਨੇ ਕਿਹਾ ਸੀ ਵੀ ਇਹ ਬਿਆਨ ਦੇ। ਇਹਦੇ ਕਰਕੇ ਨਾ ਥੋੜ੍ਹਾ ਸੋਚ ਸਮਝ ਕੇ ਬੋਲਣ। ਬਾਕੀ ਬੀਬੀ ਜੀ ਕਹਿੰਦੇ ਆ ਦਫ਼ਤਰ ਦੇ ਵਿੱਚ ਸਾਨੂੰ ਕੌਣ ਰੋਕ ਸਕਦਾ, ਚਰਨਜੀਤ ਬਰਾੜ ਬੁਖਲਾਇਆ ਫਿਰਦਾ। ਚਰਨਜੀਤ ਬਰਾੜ ਨੇ ਪਾਰਟੀ ਨੂੰ ਦਿੱਤਾ ਕੀ ਹੈ? ਇੱਕ ਗੱਲ ਮੈਂ ਪੁੱਛਣਾ ਚਾਹੁੰਦੀ, ਮੈਂ ਕਹਿੰਦੀ ਮੇਰੇ ਨਾਲ ਬੈਠਣ ਬੀਬੀ ਜੀ ਵੀ ਬੈਠਣ ਅਤੇ ਚਰਨਜੀਤ ਬਰਾੜ ਵੀ ਬੈਠੇ। ਚੰਡੀਗੜ੍ਹ ਦੇ ਵਿੱਚ ਦਫ਼ਤਰ 'ਚ ਚਰਨਜੀਤ ਬਰਾੜ ਬੈਠਦਾ ਅਤੇ ਚੰਡੀਗੜ੍ਹ ਦਾ ਜਿਹੜਾ ਅਕਾਲੀ ਦਲ ਦਾ ਇੱਥੇ ਇਹਨਾਂ ਨੇ ਹਾਲ ਕਰਿਆ, ਉਹ ਸਭ ਨੂੰ ਪਤਾ ਅਤੇ ਸਭ ਦੇ ਸਾਹਮਣੇ ਆ। ਅਤੇ ਸੁਖਬੀਰ ਜੀ ਦੇ ਨਾਲ ਅਸੀਂ ਜੁੜੇ ਹਾਂ, ਅਸੀਂ ਸੁਖਬੀਰ ਜੀ ਦੀ ਸਪੋਰਟ 'ਚ ਖੜ੍ਹੇ ਹਾਂ। ਸਾਨੂੰ ਪਾਰਟੀ ਦੇ ਵਿੱਚ ਕੋਈ ਨਾ ਬੁਰਾਈ ਦਿਖੀ ਹੈ ਅਤੇ ਨਾ, ਕਿਉਂਕਿ ਜਿਹੜੀ ਨਜ਼ਰ ਨਾਲ ਬੰਦਾ ਦੇਖਦਾ ਚੀਜ਼, ਉਹੀ ਬੰਦੇ ਨੂੰ ਦਿਖਦਾ। ਜੇ ਤੁਸੀਂ ਮਾੜੀ ਸੋਚ ਲੈ ਕੇ ਕਿਸੇ ਨੂੰ ਦੇਖੋਗੇ ਤਾਂ ਤੁਹਾਨੂੰ ਮਾੜਾ ਦਿਖੂਗਾ, ਪਰ ਸਾਡੇ ਵਾਸਤੇ ਤਾਂ ਪਾਰਟੀ ਇੱਕ ਮਾਂ ਹੈ ਅਤੇ ਮਾਂ ਦੀ ਤਰ੍ਹਾਂ ਅਸੀਂ ਪਾਰਟੀ ਦੀ ਸੇਵਾ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।